ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੇ ਵਿੱਚ ਉੱਤਮ ਪੁਰਖ, ਮੱਧਮ ਪੁਰਖ ਤੇ ਅਨਿਆ ਪੁਰਖ। ਪੰਜਾਬੀ ਵਿੱਚ ਕਹਿੰਦੇ ਅਸੀਂ ਪਹਿਲਾ ਪੁਰਖ, ਦੂਜਾ ਪੁਰਖ, ਤੀਜਾ ਪੁਰਖ। ਅੰਗਰੇਜ਼ੀ ਵਾਲੇ ਸ਼ਬਦ ਵਰਤਦੇ ਨੇ ਫਸਟ ਪਰਸਨ, ਸੈਕੰਡ ਪਰਸਨ ਤੇ ਥਰਡ ਪਰਸਨ। ਆਮ ਸਾਰੀਆਂ ਗੱਲਾਂ ਜਿੰਨੀਆਂ ਵੀ ਦੁਨੀਆ 'ਚ ਹੁੰਦੀਆਂ, ਇਹ ਫਸਟ, ਸੈਕੰਡ ਤੇ ਥਰਡ ਪਰਸਨ ਵਿੱਚ ਹੀ ਕੀਤੀਆਂ ਜਾਂਦੀਆਂ। ਇੱਕ ਕਹਿ ਰਿਹਾ ਗੱਲ ਜਿਹੜਾ, ਉਹਨੂੰ ਫਸਟ ਪਰਸਨ ਕਹਿੰਦੇ ਨੇ, ਇੱਕ ਸੁਣ ਰਿਹਾ, ਉਹਨੂੰ ਸੈਕੰਡ ਪਰਸਨ ਕਹਿੰਦੇ ਨੇ, ਪਰ ਦੋਨੇ ਬੈਠ ਕੇ ਕਿਸੇ ਤੀਜੇ ਦੀ ਗੱਲ ਕਰਦੇ ਨੇ, ਉਹਨੂੰ ਥਰਡ ਪਰਸਨ ਕਹਿੰਦੇ ਨੇ। ਤੇ ਫਿਰ ਜਿਹੜਾ ਫਸਟ ਪਰਸਨ ਹੈ, ਉੱਤਮ ਪੁਰਖ ਹੈ, ਉਹਦੇ ਬਾਰੇ ਅਸੀਂ ਗੁਰਬਾਣੀ ਚੋਂ ਕੁਝ ਪੰਕਤੀਆਂ ਜਿਹੜੀਆਂ ਉਹਨਾਂ ਨੂੰ ਸਮਝੀਏ। ਦੇਖੋ, ਸਭ ਤੋਂ ਪਹਿਲਾਂ ਸਤਿਗੁਰੂ ਜੀ ਨੇ ਭਗਤ ਬਾਣੀ ਦੇ ਵਿੱਚ ਇਹ ਆਂਦਾ, ਮੈਂ ਨਾਹੀ ਕਛ ਹਉ ਨਾਹੀ ਕਿਛ ਆਹੇ ਨਾ ਮੋਰਾ। ਇਹਦਾ ਮਤਲਬ ਮੈਂ ਕੁਛ ਵੀ ਨਹੀਂ ਹੈ, ਮੇਰੀ ਪਾਇਆ ਕੋਈ ਨਹੀਂ ਹੈ, ਨਾ ਕੁਛ ਮੇਰਾ ਹੈ। ਇਹਦਾ ਮਤਲਬ ਕਿਆ ਬਣਿਆ? ਮੈਂ ਕਿਆ ਹੈਗਾ? ਉੱਤਮ ਪੁਰਖ। ਹਮ ਮੂਰਖ ਮੂਰਖ ਮਨ ਮਾਹੀ, ਅਸੀਂ ਮੂਰਖ ਹਾਂ ਆਪਣੇ ਮਨ ਦੇ ਵਿੱਚ, ਸਾਨੂੰ ਸਮਝ ਨਹੀਂ ਹੈ। ਤੋ ਹਮ ਕਿਆ ਹੈ? ਫਸਟ ਪਰਸਨ। ਇਵੇਂ ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਹੇ ਪ੍ਰਮਾਤਮਾ, ਅਸੀਂ ਬੜੀਆਂ ਗਲਤੀਆਂ ਕਰਦੇ ਜਿਹਦਾ ਅੰਤ ਕੋਈ ਨਹੀਂ ਹੈ। ਠੀਕ ਹੈ ਨਾ? ਤੋ ਫਿਰ ਅਸੀਂ ਕਿਆ ਹੈਗਾ? ਫਸਟ ਪਰਸਨ, ਇਹਨੂੰ ਉੱਤਮ ਪੁਰਖ ਕਹਿੰਦੇ ਹਨ। ਤੋ ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਜੇ ਅਸੀਂ ਹੋਰ ਪੰਕਤੀਆਂ ਪੜ੍ਹੀਏ, ਇੱਕ ਪੰਕਤੀ ਹੋਰ ਲੈ ਲੈਂਦੇ ਆ। ਜਿਉ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ, ਰਾਮ ਰਾਜੇ। ਜਿਉ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ ਰਾਮ ਰਾਜੇ। ਜਿਵੇਂ ਤੇਰੀ ਮਰਜ਼ੀ ਹੈ ਸਾਨੂੰ ਰੱਖ ਲੈ, ਹੇ ਰਾਮ ਰਾਜੇ, ਹੇ ਪ੍ਰਮਾਤਮਾ, ਅਸੀਂ ਤੇਰੀ ਸ਼ਰਨ ਵਿੱਚ ਆਏ। ਸ਼ਰਨ ਦੇ ਨਾਣੇ ਨੂੰ ਸਿਆਰੀ ਅਰਥ ਹੈ ਸ਼ਰਨ ਵਿੱਚ, ਠੀਕ ਹੈ। ਤੋ ਹਮ ਕਿਆ ਇੱਥੇ? ਉੱਤਮ ਪੁਰਖ, ਅਸੀਂ, ਕਿਉਂਕਿ ਅਸੀਂ ਆਪਣੀ ਗੱਲ ਕਰ ਰਹੇ ਇੱਥੇ, ਠੀਕ ਹੈ ਨਾ। ਸਤਿਗੁਰੂ ਜੀ ਆਪਣੀ ਗੱਲ ਕਰ ਰਹੇ ਵੀ ਰੱਬਾ ਤੇਰੀ ਸ਼ਰਨ ਵਿੱਚ ਆਏ ਹਾਂ, ਜਿਵੇਂ ਚਾਹੁੰਦਾ ਸਾਨੂੰ ਰੱਖ, ਸਾਡੀ ਰੱਖਿਆ ਕਰ। ਤਿਵੇਂ ਇੱਕ ਪੰਕਤੀ ਹੋਰ ਹੈ, ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ।
ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ। ਇੱਥੇ ਹਮ ਕਿਆ ਹੈ? ਠੀਕ ਹੈ, ਹਮ ਆ ਗਿਆ ਉੱਤਮ ਪੁਰਖ। ਪਰ ਕਿਹਦੇ ਨਾਲ ਗੱਲ ਕਰ ਰਹੇ? ਰੱਬ ਨਾਲ। ਤੁਮ ਕਿਆ ਆ ਗਿਆ? ਮੱਧਮ ਪੁਰਖ। ਪਰ ਇੱਥੇ ਅਸੀਂ ਮੱਧਮ ਪੁਰਖ ਦੀ ਗੱਲ ਨਹੀਂ ਹਜੇ ਕਰਨੀ। ਇਹ ਅਸੀਂ ਦੁਬਾਰੇ ਪੰਕਤੀਆਂ ਜਦੋਂ ਅਸੀਂ ਤਿੰਨਾਂ ਨੂੰ ਕਰਾਂਗੇ ਨਾ, ਫਿਰ ਮਿਕਸ ਪੰਕਤੀਆਂ ਲੈਣੀਆਂ ਅਸੀਂ ਕੁਝ, ਜਿਨ੍ਹਾਂ ਵਿੱਚ ਉੱਤਮ ਪੁਰਖ ਵੀ ਹੋਵੇਗਾ, ਜਿਨ੍ਹਾਂ ਵਿੱਚ ਮੱਧਮ ਪੁਰਖ ਵੀ ਹੋਵੇਗਾ। ਠੀਕ ਹੈ? ਹੁਣ ਇਹ ਸਾਰੀਆਂ ਪੰਕਤੀਆਂ ਜਿਹੜੀਆਂ ਤੁਸੀਂ ਦੇਖੀਆਂ, ਮੈਂ, ਹਉ, ਹਮ, ਅਸੀਂ, ਹਮ ਫੇਰ ਆ ਗਿਆ, ਇੱਥੇ ਫੇਰ ਹਮ ਆ ਗਿਆ, ਇਹ ਸਾਰੇ ਉੱਤਮ ਪੁਰਖ ਹਨ। ਠੀਕ ਹੈ ਨਾ? ਹੁਣ ਸਮਝ ਆ ਗਈ? ਜਦੋਂ ਕਿਤੇ ਗੱਲ ਹੋਵੇਗੀ, ਜਿਹੜਾ ਗੱਲ ਕਰਦਾ ਹੋਵੇਗਾ ਉਹਨੂੰ ਕਿਆ ਕਹਿਣਾ? ਉੱਤਮ ਪੁਰਖ। ਠੀਕ ਹੈ ਨਾ? ਤੋ ਇਸ ਤਰੀਕੇ ਦੇ ਨਾਲ ਗੁਰਬਾਣੀ 'ਚ ਇਹ ਉੱਤਮ ਪੁਰਖ ਵਾਸਤੇ ਜਿਹੜੀਆਂ ਪੰਕਤੀਆਂ ਅਸੀਂ ਸਾਂਝੀਆਂ ਕੀਤੀਆਂ, ਹੋਰ ਬਹੁਤ ਪੰਕਤੀਆਂ ਏ। ਜਿਵੇਂ ਤੁਸੀਂ ਬਾਣੀ ਪੜ੍ਹਦੇ ਜਾਵੋਗੇ, ਤੁਹਾਨੂੰ ਇਹ ਸਾਰੀ ਸਮਝ ਆਣੀ ਸ਼ੁਰੂ ਹੋ ਜਾਣੀ। ਔਰ ਚੇਤੇ ਰੱਖਿਓ, ਇਹ ਚੀਜ਼ਾਂ ਜ਼ਰੂਰੀ ਹੈ ਸਮਝਣ ਵਾਸਤੇ। ਜੇ ਗੁਰਬਾਣੀ ਦੇ ਸਹੀ ਅਰਥ ਕਰਨੇ ਆ, ਗੁਰਬਾਣੀ ਨੂੰ ਸਹੀ ਤਰੀਕੇ ਨਾਲ ਅਸੀਂ ਸਮਝਣਾ ਹੈ, ਤਾਂ ਇਹ ਸਤਿਗੁਰ ਨੇ ਸਾਨੂੰ ਗੁਰਬਾਣੀ ਦੇ ਵਿੱਚ ਹੀ ਸੋਝੀ ਦਿੱਤੀ ਹੋਈ ਹੈ। ਪੰਜਾਬੀ ਵਿਆਕਰਨ ਬੇਸ਼ੱਕ ਅਸੀਂ ਅੱਗੇ ਰੱਖਿਆ ਵੀ ਸਮਝਣ ਵਾਸਤੇ, ਪਰ ਅਸੀਂ ਸਬੂਤ ਜਿਹੜੇ ਲਏ ਨੇ ਉਹ ਗੁਰਬਾਣੀ ਦੇ ਵਿੱਚੋਂ ਲਏ ਨੇ। ਠੀਕ ਹੈ ਨਾ? ਤੋ ਵਿਆਕਰਨ ਦਾ ਮਤਲਬ ਇਹ ਹੁੰਦਾ ਵੀ ਕਿਸੇ ਗੱਲ ਨੂੰ ਸਮਝਣਾ, ਸੰਸਾਰ 'ਚ ਵਿਚਰਨਾ, ਕਿਵੇਂ ਗੱਲਾਂ ਬਾਤਾਂ ਹੁੰਦੀਆਂ, ਜੋ ਵੀ ਹੁੰਦਾ, ਉਹ ਵਿਆਕਰਨਕ ਕੁਦਰਤੀ ਹੈ। ਸਾਡੀਆਂ ਘਰਾਂ 'ਚ ਵੀ ਕੁਦਰਤੀ ਗੱਲਾਂ ਹੁੰਦੀਆਂ, ਉਹ ਸਹੀ ਤਰੀਕੇ ਦੇ ਨਾਲ ਜਿਹੜੀ ਅਸੀਂ ਵਰਤਦੇ ਆ। ਤੋ ਗੁਰਬਾਣੀ ਵਿਆਕਰਨ ਜਿਹੜੀ ਸਾਡੇ ਘਰਾਂ 'ਚ ਨਹੀਂ ਹੈ, ਇਹ ਸਾਡੇ ਸਤਿਗੁਰ ਕੋਲ ਹੀ ਹੈ। ਤੋ ਅਸੀਂ ਗੁਰਬਾਣੀ ਦੇ ਵਿੱਚੋਂ ਇਹਨੂੰ ਸਮਝਣਾ। ਠੀਕ ਹੈ? ਅੱਜ ਅਸੀਂ ਉੱਤਮ ਪੁਰਖ ਦੇਖਿਆ ਵੀ ਉੱਤਮ ਪੁਰਖ ਕਿਹਨੂੰ ਕਹਿੰਦੇ। ਕੱਲ ਅਸੀਂ ਦੇਖਾਂਗੇ ਮੱਧਮ ਪੁਰਖ, ਫਿਰ ਅਗਲੇ ਦਿਨ ਦੇਖਾਂਗੇ ਜਿਹੜਾ ਅਨਿਆ ਪੁਰਖ ਹੈ। ਉਹਦੇ ਬਾਅਦ ਅਸੀਂ ਫਿਰ ਆਪਸ ਵਿੱਚ ਕੰਪਰੋਮਾਈਜ਼ਰ, ਜਾਣੀ ਆਪਸ ਦੇ ਵਿੱਚ ਸ਼ਬਦਾਂ ਨੂੰ ਜੋੜ ਕੇ ਦੇਖਾਂਗੇ ਵੀ ਕਿਵੇਂ ਸਾਨੂੰ ਜਿਹੜੇ ਹੈ ਨਾ ਇਹ ਸਾਰੀ ਸਮਝ ਕਿਵੇਂ ਆਣੀ ਫਿਰ। ਠੀਕ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।